ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਚੱਲੇ ਆਪਾਂ ਕਾਲਜ, ਤੇ ਅੱਜ ਹੈਗਾ ਆਪਣਾ ਦੂਸਰਾ ਪੇਪਰ। ਤੇ ਆਪਾਂ ਅੱਜ ਘਰੋਂ ਥੋੜਾ ਜਿਹਾ ਲੇਟ ਹੋ ਗਏ ਸੀਗੇ ਤੇ ਕਾਲਜ ਟਾਈਮ ਨਾਲ ਪਹੁੰਚਣਾ ਸੀਗਾ, ਕਿਉਂਕਿ ਆਪਣੀ ਬੱਸ ਲੰਘਦੀ ਸੀ ਤੇ ਆਪਾਂ ਰੋਟੀ ਖਾ ਕੇ ਨਹੀਂ ਆਏ। ਤੇ ਆਪਣੇ ਨਾਲ ਮੁੰਡਾ ਲੈ ਕੇ ਆਇਆ ਰੋਟੀ ਤੇ ਆਹ ਪਿਆ। ਪਹਿਲਾਂ ਅਸੀਂ ਬੱਸ ਸਟੈਂਡ 'ਚ ਹੀ ਬੈਠੇ ਆਂ, ਰੋਟੀ ਖਾਵਾਂਗੇ, ਰੋਟੀ ਖਾ ਕੇ ਫੇਰ ਚੱਲਦੇ ਆ ਕਾਲਜ ਨੂੰ, ਕਿਉਂਕਿ ਐ ਵੀ ਓਕੇ ਹੋ ਕੇ ਫੇਰ ਜਾਵਾਂਗੇ ਕਾਲਜ।
ਅੱਜ ਪੇਪਰ ਉਹਦਾ।
ਤੇ ਆਪਾਂ ਤਲਿਆ ਵਗੈਰਾ ਬਾਹਲਾ ਖਾਂਦੇ ਨਹੀਂ ਹੈਗੇ। ਤੇ ਇਹ ਲੈ ਕੇ ਆਇਆ ਆਪਣੇ ਦਾਲ ਰੋਟੀ ਵਧੀਆ ਲੈ ਕੇ ਆਇਆ ਟਿਫਨ 'ਚ ਪਾ ਕੇ ਪੂਰੀ। ਮੈਂ ਤੈਨੂੰ ਆਖਿਆ ਵੀ ਚਾਰ ਨਾਲ ਹੀ ਪਾ ਲਿਆ ਦੋ। ਆ ਬਾਪੂ ਗੱਡੀ ਵੱਡਾ ਲਾਈ ਫਿਰਦਾਗਾ। ਲਓ ਜੀ, ਤੇ ਖੋਲੀਏ ਟਿਫਨ। ਹਾਂ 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 ਹਾਂ, ਤੂੰ ਵੀ ਬਹਿ ਜਾ ਬਾਈ, ਖਾ ਲਾ।
ਬਹਿੰਦੇ ਆ ਲੈ।
ਲਓ ਜੀ, ਤੇ ਰੋਟੀ ਪਾਣੀ ਖਾ ਕੇ ਆ ਗਏ ਅਸੀਂ ਕਾਲਜ ਕੋਲੇ। ਆ ਗਿਆ ਇੱਧਰ ਆਪਣਾ ਕਾਲਜ ਉਹ ਸਾਰਾ, ਤੇ ਉਹ ਗੇਟ ਆ ਗਿਆ ਅੱਗੇ ਫਰੰਟ ਮੇਨ ਗੇਟ। ਤੇ ਹੁਣ ਦੇਖਾਂਗੇ ਰੋਲ ਨੰਬਰ ਪਹਿਲਾਂ ਆਪਣਾ, ਮਤਲਬ ਰੋਲ ਨੰਬਰ ਤਾਂ ਹੈਗਾ ਵੀ ਸੀਟਿੰਗ ਪਲਾਨ ਦੇਖਾਂਗੇ ਵੀ ਕਿਹੜੇ ਨੰਬਰ ਤੇ ਕਮਰੇ 'ਚ ਅਸੀਂ ਸਾਡਾ ਪੇਪਰ ਆਗਾ ਤੇ ਕਿੱਥੇ ਕਿਹਨੇ ਬੈਠਣਾਗਾ। ਦਿਖਾਵਾਂਗੇ ਬਲੌਗ ਦੇ ਵਿੱਚ ਸਾਰਾ ਕੁਝ ਤੁਹਾਨੂੰ। ਉਹ ਪਰਲੇ ਗੇਟ ਵੜਾਂਗੇ। ਆਓ ਜੀ, ਮਿਲਦੇ ਹਾਂ ਕਾਲਜ ਜਾ ਕੇ। ਲਓ ਜੀ, ਤੇ ਕਾਲਜ 'ਚ ਪਹੁੰਚ ਗਿਆ ਤੇ ਪੇਪਰ 'ਚ ਹਜੇ ਅੱਧਾ ਘੰਟਾ ਪਿਆ ਹੈਗਾ, ਤੇ ਉਹਨਾਂ ਟਾਈਮ ਪਹਿਲਾਂ ਪੀਵਾਂਗੇ ਅਸੀਂ ਚਾਹ ਤੇ ਨਾਲੇ ਖਾਵਾਂਗੇ ਸਮੋਸੇ ਨਾਲ। ਲਓ ਜੀ, ਤੇ ਅਸੀਂ ਆਪਦਾ ਰੋਲ ਨੰਬਰ ਦੇਖ ਲਿਆ ਤੇ ਬਾਕੀ ਹਲੇ ਦੇਖ ਰਹੇ ਨੇ ਸਾਰੇ। ਤੇ ਉਹ ਬੋਰਡ ਦੇ ਉੱਤੇ ਲੱਗਿਆ ਹੋਇਆ ਸਾਰਿਆਂ ਦਾ ਰੋਲ ਨੰਬਰ ਤੇ ਅਸੀਂ ਦੇਖ ਲਿਆ। ਤੇ ਹੁਣ ਅਸੀਂ ਆਪਦੇ ਕਮਰੇ ਕੋਲ ਖੜੇ ਆਂਗੇ, ਉੱਪਰ ਆ ਗਏ। ਤੇ ਸਾਡਾ ਜੋ ਰੂਮ ਹੈਗਾ ਉੱਪਰ, ਮਤਲਬ ਮੇਰਾ ਨੀਚੇ ਆ, ਮੇਰੇ ਨਾਲ ਦੇ ਉੱਪਰ ਹੈਗਾ ਤੇ ਮੇਰਾ ਥੱਲੇ ਜਾ ਕੇ ਜਮਾ ਬੇਸਮੈਂਟ ਦੇ ਵਿੱਚ। ਤੇ ਹੁਣ ਅਸੀਂ ਖੜੇ ਹਾਂ ਬਿਲਕੁਲ ਟੌਪ ਫਲੋਰ ਤੇ, ਤੇ ਪੂਰਾ ਇਕੱਠ ਵਧਣ ਲੱਗ ਗਿਆ ਕਾਲਜ ਦੇ ਵਿੱਚ। ਆ ਗਈ ਜੀ ਆਪਣੀ ਕਲਾਸ ਤੇ ਆ ਮੇਰਾ ਪਹਿਲਾ ਰੋਲ ਨੰਬਰ ਸੱਠ ਬੱਤੀ। ਤੇ ਅੱਜ ਵਾਰੀ ਆਈ ਆ ਮੇਰੀ ਪਹਿਲੇ ਬੈਂਚ ਤੇ। ਵਿਚਾਲੇ ਤਿੰਨ ਬੰਦੇ ਬੈਠਣਗੇ ਵੈਸੇ ਇੱਕ ਬੈਂਚ ਤੇ, ਇੱਕ ਦੋ ਤਿੰਨ ਜਣਿਆਂ ਦੀ ਸੀਟ ਆ ਉਰੇ, ਵਿਚਾਲੇ ਮੇਰੀ ਵਾਰੀ। ਤੇ ਇੱਕ ਬੈਂਚ ਤੇ ਜਿਹੜੇ ਤਿੰਨੇ ਬੈਠਾਂਗੇ, ਤਿੰਨਾਂ ਦਾ ਸੇਮ ਪੇਪਰ ਹੋਊਗਾ। ਵੀ ਦੇਖੋ ਹੁਣ ਕੀ ਬਣਦਾ, ਵੀ ਨਾਲ ਵਾਲੇ ਹੁਸ਼ਿਆਰ ਨੇ ਜਾਂ ਨਲਾਇਕ। ਪਹਿਲਾਂ ਵਾਲੇ 'ਚ ਤਾਂ ਮੈਂ ਕਰਾਇਆ ਸਾਰਿਆਂ ਨੂੰ, ਇਹ 'ਚ ਦੇਖੋ ਕੌਣ ਕੀ ਕਰਾਉਂਦਾ ਗਾ। ਪਰ ਇੱਥੇ ਸਾਰਿਆਂ 'ਚ ਤਿੰਨ, ਉਹ ਸਾਈਡ ਵਾਲਿਆਂ ਤੇ ਦੋ ਦੋ ਬੰਦੇ ਬੈਠਣਗੇ, ਵਿਚਾਲੇ ਵਾਲਿਆਂ ਤੇ ਤਿੰਨ ਤਿੰਨ ਬੰਦੇ। ਇਹ ਕਲਾਸ ਆ ਤੇ ਪਹਿਲਾ ਬੈਂਚ ਆਪਣਾ।
ਅੱਜ ਤਾਂ ਪੇਪਰ ਵੀ ਆਪ ਨਹੀਂ ਪਤਾ ਲੱਗਿਆ।
ਲਓ ਜੀ, ਤੇ ਪੇਪਰ ਅਸੀਂ ਦੇ ਆਏ। ਵੈਸੇ ਅਸੀਂ ਸਾਰੇ ਕਾਲਜ ਤੋਂ ਪਹਿਲਾਂ ਪੇਪਰ ਨਿਬੇੜਤਾ, ਸਾਰੇ ਹਜੇ ਸੁੰਨ ਸਰਾਂ ਪਈ ਹੈਗੀ। ਦੇਖੋ, ਕੋਈ ਬਾਹਰੇ ਦੀਂਦਾ ਨਹੀਂ ਹੈਗਾ, ਬਸ ਅਸੀਂ ਦੋ ਜਾਣੇ ਹੈਗੇ। ਤੇ ਉਧਰ ਪੰਜ ਤਿੰਨ ਚਾਰ ਕੁ ਕੁੜੀਆਂ ਦਾ ਖਤਮ ਹੋਇਆ ਪੇਪਰ। ਉਹ ਵਿਚਾਰੀ ਨੂੰ ਤਾਂ ਮੈਂ ਕਰਾ ਕੇ ਆਇਆ, ਜਿਹੜੀ ਉਹ ਮਗਰ ਜਾਂਦੀ ਆ। ਉਹ ਕੰਪਿਊਟਰ ਦਾ ਸੀ, ਉਹਨੂੰ ਸਾਰਾ ਮੈਂ ਕਰਾਇਆ। ਤੇ ਹੁਣ ਇੱਧਰ ਜਾਣਾ ਸੀ ਲਾਇਬ੍ਰੇਰੀ 'ਚ, ਤੇ ਇਹਦਾ ਲੈਣਾ ਸੀ ਮੁੰਡੇ ਦਾ I card, ਤੇ I card ਲੈਣ ਜਾਂਦੇ ਆਂਗੇ।
ਕੰਪਿਊਟਰ ਦਾ
ਮੇਰੇ ਕੋਲ ਤਾਂ ਆਪਣਾ ਹੈਗਾ ਗਾ, ਤੇ ਇਹਨੂੰ ਦਿੱਕਤ ਆਉਂਦੀ ਆ ਫਿਰ ਉੱਥੇ ਪੇਪਰ 'ਚ ਬੈਠਣ ਨਹੀਂ ਦਿੰਦੇ ਹੈਗੇ। ਸਾਰਾ ਮਾਹੌਲ ਸ਼ਾਂਤ ਆ ਕਾਲਜ ਦੇ ਵਿੱਚ, ਜੀ ਕਰਦਾ ਕੂਕ ਮਾਰੀਏ। ਇੱਧਰ ਹੀ ਆਪਣਾ ਲਾਇਬ੍ਰੇਰੀ।
ਬੰਦ ਕਰ।
ਲਓ ਜੀ, ਤੇ ਅਸੀਂ ਪੇਪਰ ਵਗੈਰਾ ਦੇ ਕੇ ਆ ਗਏ ਕੋਠੇ ਤੇ, ਤੇ ਹਜੇ ਸਾਰੀਆਂ ਕਲਾਸਾਂ ਦੇ ਰਹੀਆਂ ਨੇ ਪੇਪਰ। ਬਸ ਆ ਇੰਨੇ ਕੁ ਜਵਾਕ ਵਾ, ਜਿਨ੍ਹਾਂ ਜਿਨ੍ਹਾਂ ਦਾ ਹੋਈ ਜਾਂਦਾ ਉਹ ਬਾਹਰੇ ਆਈ ਜਾਂਦਾ ਗਾ। ਤੇ ਆਹ ਬਾਈ ਵੀ ਆ ਗਏ, ਆਈ ਜਾਂਦੇ ਨੇ ਸਾਰੇ। ਤੇ ਸਾਡੀ ਉਹ ਪਰਲੀ ਬਿਲਡਿੰਗ ਆ ਗਈ ਆਹ, ਜਿੱਥੇ ਪ੍ਰਬੰਧਕੀ ਬਲਾਕ ਲੱਗੇ, ਉਹਦੇ ਪਰਲੇ ਪਾਸੇ ਬਿਲਡਿੰਗ ਸਾਡੇ ਵਾਲੀ। ਅਸੀਂ ਉੱਧਰੋਂ ਇੱਧਰ ਆ ਗਏ ਕਿਉਂਕਿ ਸਾਡੇ ਨਾਲ ਦੇ ਦਾ ਅੱਧਾ ਪੇਪਰ ਉਹ ਸਾਹਮਣੇ ਕਮਰੇ 'ਚ ਆ ਤੇ ਇੱਕ ਦਾ ਸਾਹਮਣੇ 'ਚ ਇੱਧਰ, ਉਹਨਾਂ ਦੀ ਵੇਟ ਕਰ ਰਹੇ ਆਂਗੇ। ਤੇ ਸਾਡਾ ਪੇਪਰ ਪਹਿਲਾਂ ਸ਼ੁਰੂ ਹੋਇਆ ਸੀਗਾ ਅੱਧਾ ਘੰਟਾ, ਤੇ ਪਹਿਲਾਂ ਖਤਮ ਹੋ ਗਿਆ ਅੱਧਾ ਘੰਟਾ, ਤੇ ਇੱਧਰਲੀ ਬਿਲਡਿੰਗ 'ਚ ਲੇਟ ਖਤਮ ਹੋਊਗਾ। ਲਓ ਜੀ, ਤੇ ਅਸੀਂ ਪਹੁੰਚ ਚੁੱਕੇ ਹਾਂ ਬੁਢਲਾਡੇ ਬੱਸ ਸਟੈਂਡ 'ਚ, ਤੇ ਇਹ 'ਚ ਚੜ੍ਹਨਾ ਸੀ ਫੁੱਲ ਲੋਡ ਬੱਸ। ਤੇ ਉਹ ਖੜੇ ਨੇ ਆਪਣੇ ਮਿੱਤਰ, ਲੰਮਕ ਕੇ ਜਾਣਾ ਪਊਗਾ। ਲੈ ਕੋਲੇ ਫਿਰ ਮੈਨੂੰ ਸੀਟ ਮਿਲਣੀ, ਉਰੇ ਤਾਂ ਮਿਲ ਗਈ। ਪੂਰਾ ਖੱਦਾ ਪੈ ਰਿਹਾ ਜੀ ਪੀਆਰਟੀਸੀ ਦਾ, ਰੌਲਾ ਆਧਾਰ ਕਾਰਡ ਦਾ ਸਾਰਾ। ਤੇ ਉਹ ਮੁੰਡੇ ਸੈਲਫੀ ਲੈ ਰਹੇ ਨੇ ਬੱਸ ਟਾਕੀ 'ਤੇ ਖੜੇ। ਅੱਧੀਆਂ ਬੇਬਿਆਂ ਮੁੜ ਆਈਆਂ। ਲਓ ਜੀ, ਤੇ ਆਪਾਂ ਬੱਸ ਸਟੈਂਡ ਤੋਂ ਉੱਪਰ ਗਏ ਉੱਤਰ ਗਏ ਸੀਗੇ, ਤੇ ਹੁਣ ਚੱਲਦੇ ਆਪਾਂ ਘਰ ਨੂੰ, ਤੁਰੇ ਜਾ ਰਹੇ ਆਂਗੇ। ਤੇ ਤੁਰ ਕੇ ਚੱਲਦੇ ਹਾਂ ਘਰ ਨੂੰ, ਤੇ ਘਰੇ ਜਾ ਕੇ ਦੇਖਦੇ ਹਾਂ ਕੋਈ ਕੰਮ ਧੰਦਾ। ਤੇ ਬੱਸ ਦੇ ਵਿੱਚ ਬਹੁਤ ਜ਼ਿਆਦਾ ਭੀੜ ਸੀਗੀ, ਤੇ ਖੜ ਕੇ ਆਏ, ਸਾਰੇ ਰਾਹ ਥੱਕ ਗਏ ਸੀਗੇ, ਤੇ ਇੱਕ ਲੱਤ ਤੇ ਖੜ ਕੇ ਆਏਂਗੇ। ਤੇ ਹੁਣ ਚੱਲਦੇ ਹਾਂ ਆਪਾਂ ਘਰ ਨੂੰ, ਘਰੇ ਜਾ ਕੇ ਕਰਾਂਗੇ ਕੋਈ ਕੰਮ ਧੰਦਾ, ਦਿਖਾਵਾਂਗੇ ਬਲੌਗ ਦੇ ਵਿੱਚ। ਲਓ ਜੀ, ਤੇ ਕਾਲਜ ਚੋਂ ਆ ਕੇ ਆਪਾਂ ਆ ਗਏ ਸੀ ਖੇਤ ਗੇੜਾ ਮਾਰਨ, ਕਣਕ ਵਗੈਰਾ ਦੇਖਣ, ਤੇ ਹੁਣ ਚੱਲਦੇ ਆ ਘਰ ਨੂੰ। ਤੇ ਇੱਧਰ ਆਪਣੀ ਕਣਕ ਵਗੈਰਾ ਸਾਰੀ ਹਰੀ ਹੋ ਗਈ, ਬਟ ਆਪਾਂ ਵੀਡੀਓ ਨਹੀਂ ਬਣਾ ਸਕੇ, ਕੋਈ ਗੱਲ ਨਹੀਂ। ਤੇ ਕੱਲ ਨੂੰ ਸ਼ਾਇਦ ਮੇ ਵੀ ਆਪਾਂ ਘਰੇ ਆਂਗੇ, ਤੇ ਕੱਲ ਨੂੰ ਆਪਾਂ ਬਣਾਵਾਂਗੇ ਕਣਕ ਦੀ ਵੀਡੀਓ। ਤੇ ਇੱਕ ਤੁਹਾਨੂੰ ਦੱਸੀਏ ਵੀ ਆਪਣਾ ਗੰਢਾਂ ਦਾ ਕੰਮ ਆਪਣਾ ਸਮਾਪਤ ਹੋ ਗਿਆ। ਤੇ ਕੱਲ ਤਰੀਕ ਹੈਗੀ ਸੀ ਇੱਕੀ ਇੱਕੀ ਗਿਆਰ੍ਹਵਾਂ ਮਹੀਨਾ, ਇੱਕੀ ਨਵੰਬਰ ਨੂੰ ਕੰਮ ਖਤਮ ਹੋਇਆ ਆਪਣਾ ਗੰਢਾਂ ਦਾ। ਤੇ ਆਪਣਾ ਚੱਲਿਆ ਸੀਗਾ ਮੇ ਵੀ ਚਾਲੀ ਪੰਤਾਲੀ ਛਿਆਲੀ ਸੰਤਾਲੀ ਦਿਨ ਚੱਲ ਗਿਆ ਕੰਮ ਆਪਣਾ ਗੰਢਾਂ ਦਾ, ਤੇ ਵਧੀਆ ਚੱਲਿਆ ਲੰਬਾ ਕੰਮ।
ਤੇ ਹੁਣ ਆਪਣੀ ਕੁਛ ਮੰਡੀ 'ਚ ਜੀਰੀ ਪਈ ਹੈਗੀ, ਜਾ ਕੇ ਖੜਦੇ ਇੱਕ ਅੱਧਾ ਮਿੰਟ ਉੱਥੇ ਦੇਖ ਰਿਆਂਗੇ, ਜੇ ਕੋਈ ਬੰਦਾ ਹੋਇਆ ਉਹਨਾਂ ਨਾਲ ਕਰਾਂਗੇ ਗੱਲਬਾਤ ਵੀ ਕਦੋਂ ਭਰਨੀ ਆ ਕਦੋਂ ਨਾ। ਆਹ ਸਾਹਮਣੇ ਆ ਗਈ ਮੰਡੀ। ਤੇ ਅੱਜ ਕਾਲਜ ਗਏ ਸੀਗੇ, ਪੇਪਰ ਵੀ ਕਰਿਆ, ਵਧੀਆ ਹੋ ਗਿਆ ਪੇਪਰ। ਤੇ ਇਹ ਥੋੜੀ ਜਿਹੀ ਨਾ ਧੁੰਦ ਚ ਆਉਣ ਕਰਕੇ ਤੇ ਧੁੰਦ ਵਗੈਰਾ ਪੈਣ ਕਰਕੇ ਗਿੱਲੀ ਆ ਜੀਰੀ। ਤੇ ਆ ਪਈਆਂ ਨੇ ਖੰਡਿਆਈਆਂ ਤੇ ਐ ਖੰਡਿਆਈ ਹੋਈ ਆ ਸਾਰੀ। ਚਲੋ ਹੁਣ ਧੁੰਦ ਤਾਂ ਪੈਣੋਂ ਹਟ ਗਈ, ਕਿਉਂਕਿ ਆਥਣ ਨੂੰ ਵੀ ਅੱਜ ਸਵੇਰੇ ਜ਼ਿਆਦਾ ਦੁਬਾਰੇ ਗਿੱਲੀ ਹੁੰਦੀ ਨਹੀਂ ਹੈਗੀ। ਬਸ ਮੈਂ ਵੀ ਇਹਦੀ ਕੱਲ੍ਹ ਕੱਲ੍ਹ ਨੂੰ ਧੁੱਪ ਲਾ ਕੇ ਤੇ ਪਰਸੋਂ ਨੂੰ ਇਹਨੂੰ ਆਪਾਂ ਉਹ ਕਰ ਦਾਂਗੇ, ਭਰ ਦਾਂਗੇ। ਐ ਨਹੀਂ ਪਤਾ ਕੱਲ੍ਹ ਨੂੰ ਆਥਣੇ ਭਰ ਦੇਣਾ। ਤੇ ਮੰਡੀਆਂ 'ਚ ਵੀ ਹੁਣ ਥੋੜ੍ਹੀ ਜਿਹੀ ਸੁੰਨ ਸਰਾਏ ਹੋ ਗਈ। ਪਹਿਲਾਂ ਤਾਂ ਆਹ ਟਾਈਮ ਦੇ ਵਿੱਚ ਬਹੁਤ ਰੌਲਾ ਪੈਂਦਾ ਹੁੰਦਾ ਸੀਗਾ, ਤੇ ਹੁਣ ਥੋੜ੍ਹਾ ਜਿਹਾ ਕੰਮ ਘੱਟ ਗਿਆ, ਕਿਉਂਕਿ ਸੀਜ਼ਨ ਐਤਕੀ ਚੱਲਿਆ ਵੀ ਬਹੁਤ ਟਾਈਮ ਦਾ। ਤੇ ਐਤਕੀ ਜਿੰਨਾ ਟਾਈਮ ਜੀਰੀ ਲਾਉਣ 'ਤੇ ਲੱਗਿਆ, ਉਨਾ ਹੀ ਟਾਈਮ ਵੱਢਣ 'ਤੇ ਲੱਗਿਆ। ਕੋਈ ਮਸ਼ੀਨ ਤਾਂ ਹੱਥ ਨੂੰ ਪੰਜ ਕਿੱਲੇ ਵੱਢਿਆ ਕਰੇ, ਕੋਈ ਦਸ ਵੱਢ ਕੇ ਆ ਜਾ ਕਰੇ ਘਰ ਨੂੰ। ਤੇ ਪੁੱਛੀ ਇਹਨਾਂ ਨੂੰ ਵੀ ਕਦੋਂ ਜੋਖਣਗੇ ਆਪਣੀ ਢੇਰੀ। ਆ ਗਈ ਜੀ ਆਪਣੇ ਮਿੱਤਰ ਪਾਲੇ ਦੀ ਢੇਰੀ। ਇਹ ਪੰਦਰਾਂ ਦਿਨਾਂ ਦਾ ਮੰਡੀ 'ਚ ਹੀ ਬੈਠਾ, ਦੁਬਾਰੇ ਆ ਗਿਆ ਤੇ ਆਹ ਦੁਬਾਰੇ ਵੱਢ ਕੇ ਲਿਆਏ ਜੀ।
ਹੋਰ ਹਾਂ, ਦੁਬਾਰੇ ਆ ਗਏ।
ਤੇ ਇਹ ਹੈਗਾ ਪਿੰਡ ਪੰਧੇਰਾਂ ਤੋਂ ਆਪਣਾ ਚਾਚਾ। ਹੋਰ ਫਿਰ ਵਧੀਆ?
ਠੀਕ ਠਾਕ ਜੀ।
ਰਾਤ ਨੂੰ ਟਿਕ ਗਿਆ ਯਾਰ, ਸਾਰੀ ਮੰਡੀ ਚੁੱਪਚਾਪ ਬੈਠੀ ਆ, ਕੱਲਾ ਝੜ ਝੜ ਲੱਗਿਆ ਵਾ।
ਜੀ। ਫਿਰ ਹੁਣ ਕੀ ਕਰੀਏ, ਹੁਣ ਝਾੜ ਝੂੜ ਕੱਢਣਾ ਪਊਗਾ।
ਕੱਢਣਾ ਪਊ, ਇਹੀ ਬਚੂ ਲੈ ਦੇ ਕੇ।
ਹੋਰ ਹੋਰ ਇਹੀ ਬਚਣਾ ਬਚੂਗਾ।
ਠੀਕ ਹੈ, ਹਾਂ ਕਾਹ ਨੂੰ ਫਿਰ ਆਪਣੇ ਆਇਆ ਦੁਬਾਰਾ ਆਪਾਂ ਸਾਂਝਾ ਕਰਾਂਗਾ ਹੁਣ।
ਉਹੀ ਬਾਣ ਕਰ ਲੈਣੇ।
ਉਹੀ ਪੁੱਛ ਲੈ ਫਿਰ, ਪਰ ਕਰ ਲਾਣਾ ਕੁਛ ਨਹੀਂ ਹੁੰਦਾ, ਕਰ ਲਾਂਗੇ ਸਾਂਝੇ।
ਹਾਂ, ਬਾਰਾਂ ਕਿੱਲੇ ਨੇ। ਹੂੰ, ਚੱਲ। ਹੂੰ
ਹੁਣ ਤਾਂ ਮੰਡੀ 'ਚ ਘਟ ਜਾਣਾ ਕੰਮ ਯਾਰ।
ਹੂੰ
ਆਹ ਕਿਹੜਾ ਜਮੀ ਹਲਾ ਮੰਗੂ ਹਲਾ ਨਾਲ ਹਲੇ ਆ
ਇਹ ਧੂਰੀ ਹੈ।
ਢੇਰੀ ਦੇਖੋ, ਇਹ ਸੌਂਕ ਨਾਲ ਹਲਿਆਈ ਹੋਈ ਆ ਸਾਰੀ, ਜਮਾ ਜਿਵੇਂ ਵੱਟਾਂ ਨਹੀਂ ਪਾਈਆਂ ਜਾਂਦੀਆਂ ਆਲੂ ਵਾਲੀਆਂ। ਮੰਡੀਆਂ 'ਚ ਯਾਰ ਜੱਟ ਰੋਲ ਰਹੇ ਨੇ। ਪਾਲੇ ਆਹ ਦੇਖ ਇੱਧਰ ਵੀ ਆਹ ਲੈ,
ਹੂੰ,
ਇੰਨੇ ਸੌਂਕ ਨਾਲ ਆਲਾ ਬਾੜੀਆਂ ਦੀਆਂ ਵੱਟਾਂ ਨਹੀਂ ਬਣਾਉਂਦਾ ਜਿੰਨੀਆਂ ਆਹ ਬਣਾਈਆਂ ਨੇ। ਏ ਉਹ ਸੱਟੇਗਾ ਕਿ ਨਹੀਂ ਦੇਖ, ਉਹ ਸੱਟਦੀ ਦੁੱਧ ਪਾਉਣ ਜਾਂਦਾ ਕਿ ਨਹੀਂ ਡੋਲਦੀ ਉਹਦੇ,
ਹੋਰ ਹੂੰ ਇਹਦਾ ਬੜਾ ਬੁਰਾ ਹਾਲ ਹੈ। ਕਿੱਥੇ ਹੋਏ ਮੁੜਿਆ?
ਪਤਾ ਨਹੀਂ ਦੁੱਧ ਉਹ ਮੁੜ ਪਿਆ, ਉਹ
ਇੱਥੇ ਡੁੱਲਦੀ ਹੈ ਕਿ ਨਹੀਂ ਦੁੱਧ ਦੀ?
ਡੋਲਦੀ ਆ।
ਹੂੰ, ਇੱਥੇ ਡੁੱਲਦੀ ਹੈ।
ਹਾਂ ਉਹ ਦੇਖੋ, ਸਾਰੀ ਐ ਖੰਡਿਆਈ ਪਈ ਹੈ ਜੀ।
ਨਹੀਂ ਐ ਤੜਕੇ ਮੈਨੂੰ ਕਹਿੰਦਾ ਤੂੰ ਖੜਿਆ।
ਅੱਛਾ।
ਹੋਰ ਕਹਿੰਦਾ ਸਾਰੀ ਖੰਡਿਆ ਸੁੱਕੀ ਜੀਰੀ ਹੈ।
ਅਸੀਂ ਤਾਂ ਇੱਥੇ ਦੋ ਟਰਾਲੀਆਂ ਲਾ ਕੇ ਮੁੜ ਕੇ ਅਸੀਂ ਤਾਂ ਕੋਲ ਹੀ ਨਹੀਂ ਆਏ, ਆਪ ਹੀ ਲੈ ਲਿਆ ਕਰਨ ਹੋਰ।
ਉਹਦੀ ਜਦੋਂ ਮੈਂ ਜੋਕੀ ਗਏ। ਸਾਡੇ ਆਪ ਚਾਰ ਵੀ ਕੱਢਦੇ ਨੇ ਨਹੀਂ ਆ ਚਾਰ ਆਪ ਲੇਬਰ।
ਅੱਛਾ, ਆਪ ਲੇਬਰ ਵਾਲੇ? ਅਸੀਂ ਤਾਂ ਕੋਲ ਹੀ ਨਹੀਂ ਆਏ, ਆਪ ਹੀ ਪਤਾ ਨਹੀਂ ਹਲਿਆਈ ਆ, ਪਤਾ ਹੀ ਨਾ।
ਆਪ ਹੀ ਕੱਢਦੇ ਨੇ ਸਾਰੇ, ਇਹ ਤਾਂ ਆਪਣੀ ਉਹ ਹੋਇਆ ਪਿਆ।
ਅੱਛਾ।
ਹੂੰ।
ਲਓ ਜੀ, ਚਾਚਾ ਕਹਿੰਦਾ ਵੀ ਪੰਧੇਰੀ ਪਿੰਡ ਦੇ ਵਿੱਚ ਝਾਰ ਜਿਹੜਾ ਆਪਾਂ ਸੰਟਣਾ ਕਾ, ਮਤਲਬ ਜਦੋਂ ਝਾਰਨੇ ਨਾਲ ਇਹ ਵੀ ਲੇਬਰ ਵਾਲੇ ਕੱਢਦੇ ਨੇ, ਆਪਾਂ ਨੂੰ ਆਪ ਕਰਨਾ ਪੈਂਦਾ ਇੱਥੇ।
ਹੂੰ।
ਫਿਰ ਤੂੰ ਸਭ ਪੰਧੇਰਾ ਤੋਂ ਇੱਥੇ?
ਇੱਥੋਂ ਮੇਰੀ ਫਿਰ ਆੜਤ ਨੇ ਪੈਸੇ ਦਿੱਤੇ ਸੀ।
ਅੱਛਾ, ਆੜ੍ਹਤ ਤਾਂ ਇੱਥੇ ਹੈਗੀ।
ਹੂੰ।
ਇਹ ਵੀ ਪੰਗਾ ਯਾਰ ਨਾ।
ਹੋਰ।
ਪੱਖਾ ਲੱਗਾ ਉਹ ਇੰਨਾ ਕੁ ਸੜਤਾ।
ਉਹ ਛੱਡ ਗਏ, ਕਹਿੰਦੇ ਛੁੱਟੀ ਹੋ ਗਈ।
ਹੁਣ ਇੰਨੇ ਕੁ ਨੂੰ ਤੜਕੇ ਲਾਉਣਗੇ, ਆਹ ਦੋ ਬੋਰੀਆਂ ਖਾਤਰ ਛੁੱਟੀ ਕਰਤੀ।
ਹੋਰ।
ਗਲਤ ਆ ਨਾ।
ਹੂੰ।
ਲਓ ਜੀ, ਤੇ ਆਪਾਂ ਮੰਡੀ ਚੋਂ ਆ ਗਏ ਸੀ ਘਰ ਵਾਪਸ, ਤੇ ਉਹ ਆਪਣੀ ਜੀਰੀ ਜੋਖਣ ਨੂੰ ਕਹਿੰਦੇ ਨੇ ਹਜੇ ਪਰਸੋਂ ਨੂੰ, ਤੇ ਪਰਸੋਂ ਨੂੰ ਜੋਖਣਗੇ ਆਪਣੀ ਜੀਰੀ। ਤੇ ਹੁਣ ਚੱਲਦੇ ਆਪਾਂ ਡੈਰੀ ਵੱਲ ਨੂੰ, ਦੁੱਧ ਵਾਲੀ ਕੈਨੀ ਆਪਾਂ ਟੰਗ ਲਈ ਸਾਈਡ ਤੇ, ਤੇ ਚੱਲੀਏ ਡੈਰੀ ਵੱਲ ਨੂੰ। ਇਹ ਆ ਗਈ ਆਪਣੀ ਡੇਲੀ ਜਿੱਥੋਂ ਦੀ ਲੰਘਣਾ ਉਹ ਬੀਹੀ। ਤੇ ਦਿਖਾਈਏ ਥੋੜਾ ਜਿਹਾ ਪਿੰਡ ਵੀ ਦਿਖਾ ਦੇਣਾਗੇ, ਕਿਉਂਕਿ ਜਿਹੜੇ ਬਾਹਰੇ ਬੰਦੇ ਰਹਿੰਦੇ ਨੇ ਆਪਣੇ ਪਿੰਡ ਦੇ, ਉਹ ਕਹਿੰਦੇ ਅਸੀਂ ਪਿੰਡ ਮਿਸ ਕਰਦੇ ਹਾਂ, ਤਾਂ ਉਹ ਬਲੌਗਾਂ ਦੇ ਵਿੱਚ ਵੀ ਦੇਖਦੇ ਨੇ। ਤੇ ਇੱਕ ਦੋ ਬੰਦੇ ਨੇ ਆਪਾਂ ਨੂੰ ਦੱਸਿਆ ਵੀ ਹੈਗਾ ਫੋਨ ਕਰਕੇ, ਕਹਿੰਦੇ ਅਸੀਂ ਜਦੋਂ ਪਿੰਡ ਮਿਸ ਕਰਦੇ ਹਾਂ ਤਾਂ ਅਸੀਂ ਬਲੌਗ ਦੇਖਦੇ ਹਾਂ ਪਿੰਡ ਦੇ ਬੰਦਿਆਂ ਦੇ।